ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਸਤਨਾਮ ਸਿੰਘ ਰਤੋਕੇ, ਜ਼ਿਲ੍ਹਾ ਯੂਥ ਪ੍ਰਧਾਨ ਸੰਗਰੂਰ।
ਕੀ ਕਹਿਣਾ ਚਾਹੁੰਦੇ ਹੋ, ਅੱਜ ਗੱਤਕਾ ਦਿਵਸ ਮਨਾਇਆ ਜਾ ਰਿਹਾ ਮਸਤੂਆਣਾ ਸਾਹਿਬ ਦੇ ਵਿੱਚ, ਬੱਚੇ ਆਏ ਨੇ, ਛੋਟੇ ਛੋਟੇ ਬੱਚੇ ਗੱਤਕਾ ਦਿਵਸ ਦੇ ਮੌਕੇ ਤੇ ਆਪਣੇ ਜੋਹਰ ਦਿਖਾ ਰਹੇ ਨੇ।
ਇਹ ਅੱਜ ਜੀ ਜਿਹੜਾ ਗੱਤਕਾ ਦਿਵਸ ਹੈ, ਇਹ ਸਾਡੇ ਛੇਵੇਂ ਪਾਤਸ਼ਾਹ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸ਼ੁਰੂ ਕੀਤਾ। ਇਹ ਉਸ ਟਾਈਮ ਸ਼ੁਰੂ ਕੀਤਾ ਜਦੋਂ ਕੋਈ ਵੀ ਆਪਦਾ ਤਖਤ ਨਹੀਂ ਸੀ ਲਾ ਸਕਦਾ, ਕਲਗੀ ਨਹੀਂ ਸੀ ਲਾ ਸਕਦਾ, ਘੋੜ ਸਵਾਰੀ ਨਹੀਂ ਸੀ ਕਰ ਸਕਦਾ, ਅਖਾੜੇ ਨਹੀਂ ਸੀ ਜਿਹੜਾ ਚਲਾ ਸਕਦਾ। ਤਾਂ ਗੁਰੂ ਸਾਹਿਬ ਨੇ ਇਹ ਸਾਰਾ ਕੁਝ ਸਭ ਤੋਂ ਪਹਿਲਾਂ ਸ਼ੁਰੂ ਕੀਤਾ, ਅਖਾੜਿਆਂ ਦੀ ਸਥਾਪਨਾ ਕੀਤੀ, ਘੋੜ ਸਵਾਰੀ ਕੀਤੀ, ਕਲਗੀ ਲਾਈ। ਉਦੋਂ ਤੋਂ ਜਿਹੜਾ ਹੈ ਗੱਤਕਾ ਦਿਵਸ ਜਿਹੜਾ ਹੈ ਮਨਾਇਆ ਜਾਂਦਾ ਹੈ। ਸੋ ਸਿੱਖ ਕੌਮ ਕੋਈ ਵੀ ਧਾਰਮਿਕ ਸਾਡਾ ਪ੍ਰੋਗਰਾਮ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਗੱਤਕੇ ਦੇ ਜੌਹਰ ਜਿਹੜੇ ਨੇ ਸਾਡੇ ਸਿੰਘ, ਸਾਡੀਆਂ ਬੀਬੀਆਂ ਭੈਣਾਂ ਉਹ ਦਿਖਾਉਂਦੀਆਂ ਨੇ।
ਅੱਜ ਛੋਟੇ ਛੋਟੇ ਬੱਚੇ ਆਪਣੇ ਜੋਹਰ ਦਿਖਾ ਰਹੇ ਹੈ, ਕੀ ਕਹਿਣਾ ਚਾਹੋਗੇ ਬੱਚਿਆਂ ਦਾ?
ਸੋ ਇਹ ਅੱਜ ਬੱਚਿਆਂ ਨੇ ਤੁਸੀਂ ਸਾਰਾ ਕਵਰੇਜ ਕੀਤਾ ਹੈ, ਦੇਖਿਆ ਹੈ। ਸੋ ਇਹ ਜਿਹੜੇ ਬੱਚੇ ਨੇ, ਇਹ ਕੱਲ੍ਹ ਨੂੰ ਕੋਈ ਵੀ ਭੀੜ ਪੈਂਦੀ ਹੈ ਸਿੱਖ ਕੌਮ 'ਤੇ ਤਾਂ ਇਹ ਜਿਵੇਂ ਜੰਗਾਂ ਯੁੱਧਾਂ 'ਚ ਲੜਦੇ ਰਹੇ ਹੈ, ਜਦੋਂ ਇਹਨਾਂ ਨੂੰ ਪੂਰੀ ਟ੍ਰੇਨਿੰਗ ਹੋਊਗੀ, ਸੋ ਇਹ ਫਿਰ ਕਿਤੇ ਮਾਰ ਨਹੀਂ ਖਾਣਗੇ, ਆਪਦੀ ਸੁਰੱਖਿਆ ਜਿਹੜੀ ਹੈ ਆਪ ਕਰ ਸਕਣਗੇ। ਸੋ ਅਸੀਂ ਤਾਂ ਹੋਰ ਵੀ ਬੇਨਤੀ ਕਰਦੇ ਹਾਂ ਪੰਜਾਬ ਦੇ ਵਾਸੀਆਂ ਨੂੰ, ਸਿੱਖਾਂ ਨੂੰ ਅਤੇ ਹੋਰ ਵੀ ਜਿਹੜੇ ਧਰਮ ਨੇ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਉਹਨਾਂ ਨੂੰ ਗੱਤਕੇ ਦੀ ਸਿਖਲਾਈ ਜਿਹੜੀ ਹੈ ਦਈਏ ਅਤੇ ਆਪਦੇ ਪਿੰਡਾਂ 'ਚ ਜਿਹੜੇ ਕੈਂਪ ਲਵਾਈਏ ਗੱਤਕੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜੱਸੀ ਆ, ਮੈਂ ਪਿੰਡ ਭੁੱਲਣ ਦੀ ਵਾਸੀ ਹਾਂ। ਸਾਡਾ ਜ਼ਿਲ੍ਹਾ ਕੀ ਜਿਹੜਾ ਸੰਗਰੂਰ ਆ। ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਗੱਤਕਾ ਦੀ ਇੱਕ ਖੇਡ ਬਖਸ਼ੀ ਆ, ਜਿਹਨੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਭਾਰਤ ਦੇ ਬੱਚੇ ਨੇ, ਪੰਜਾਬ ਦੇ ਬੱਚੇ ਨੇ, ਸਾਰੇ ਗੱਤਕਾ ਖੇਡਣ ਅਤੇ ਆਪ ਆਪ ਦੀ ਸੁਰੱਖਿਆ ਕਰਨ। ਇਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ, ਛੇਵੇਂ ਪਾਤਸ਼ਾਹ ਜੀ ਨੇ ਸਾਨੂੰ ਇਹ ਖੇਡ ਦੀ ਬਖਸ਼ਿਸ਼ ਬਖਸ਼ੀ ਸੀਗੀ, ਜਿਹੜੀ ਗੱਤਕਾ ਸਾਨੂੰ ਘੋੜਾ ਸਵਾਰ ਦੀ ਨਾਲੇ ਹੋਰਾਂ ਦੀ ਵੀ ਬਖਸ਼ਿਸ਼ ਸੀਗੀ।
ਬੱਚੇ ਬੱਚੇ ਅਹ, ਕੀ ਕਹਿਣਾ ਚਾਹੁੰਦੇ ਹੋ, ਅੱਗੇ ਜਾ ਕੇ ਵੀ ਲੰਬੇ ਟਾਈਮ ਤੱਕ ਤੁਸੀਂ ਗੱਤਕਾ ਖੇਡਦੇ ਰਹੋਗੇ?
ਹਾਂਜੀ, ਜਿਹੜੀ ਕਿ ਸਿੱਖਾਂ ਦੀ ਕੌਮ ਹੈ, ਗੱਤਕਾ ਕੌਮ ਹੈ, ਇਹਦੇ ਬਾਰੇ ਅਸੀਂ ਖੇਡਦੇ ਰਹਾਂਗੇ, ਜੋ ਕਿ ਆਪਾਂ ਗੱਤਕਾ ਖੇਡ ਦੇ ਬਾਰੇ ਸੁਰੱਖਿਆ ਕਰ ਸਕਦੇ ਹਾਂ, ਸ਼ਸਤਰਾਂ ਦੇ ਨਾਲ ਸੁਰੱਖਿਆ ਕਰ ਸਕਦੇ ਹਾਂ।
ਇਹਦੀ ਪ੍ਰੇਰਣਾ ਕਿੱਥੋਂ ਮਿਲੀ ਹੈ ਵੀ ਗੱਤਕਾ ਤੁਸੀਂ ਖੇਡਣਾ ਚਾਹੀਦਾ ਹੈ? ਕਿੱਥੋਂ, ਮਾਤਾ ਪਿਤਾ ਤੋਂ ਪ੍ਰੇਰਣਾ ਮਿਲੀ ਜਾਂ ਸਕੂਲੇ ਪ੍ਰੇਰਣਾ ਮਿਲੀ?
ਇਹ ਸਾਡੇ ਨਾਲ ਦੇ ਪਿੰਡ ਠਸਕਾ ਦੇ ਵਿੱਚੋਂ ਕੁਝ ਉਸਤਾਦ ਸੀਗੇ, ਉਸਤਾਦ ਮਨਵੀਰ ਸਿੰਘ ਨਾਲੇ ਉਸਤਾਦ ਜਤਿੰਦਰ ਸਿੰਘ, ਉਹਨਾਂ ਨੇ ਇਹ ਗੇਮ ਦੀ ਸਾਨੂੰ ਪ੍ਰੇਰਣਾ ਦਿੱਤੀ ਆ।
ਤੁਹਾਨੂੰ ਲੱਗਦਾ ਵੀ ਜਦੋਂ ਤੁਸੀਂ ਵੱਡੇ ਹੋ ਜਾਓਗੇ, ਗੱਤਕਾ ਖੇਡਦੇ ਰਹੋਗੇ, ਇਹ ਤੁਸੀਂ ਬਿਜ਼ਨਸ ਦੇ ਵਿੱਚ ਵੀ ਜਾ ਸਕਦੇ ਹੋ, ਪੈਸੇ ਵੀ ਕਮਾ ਸਕਦੇ ਹੋ?
ਹਾਂ, ਕਮਾ ਸਕਦੇ ਹਾਂ ਜੀ। ਗੱਤਕਾ ਦੇ ਵਿੱਚ ਕੋਈ ਟੀਚਰ ਬਣ ਸਕਦਾ, ਕੁਝ ਵੀ ਕਰ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੱਤਕਾ ਦਿਵਸ ਮਨਾਇਆ ਜਾ ਰਿਹਾ ਮਸਤੂਆਣਾ ਸਾਹਿਬ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਜਿਹੜਾ ਇਹ ਗੱਤਕਾ ਦਿਹਾੜਾ ਅਸੀਂ ਮਨਾ ਰਹੇ ਹਾਂ, ਇਹ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤਾ ਹੈ। ਜਦੋਂ ਇੱਥੇ ਮੁਗਲਾਂ ਦੇ ਰਾਜ 'ਚ ਗੈਰ ਮੁਸਲਮਾਨ ਗੱਤਕਾ ਸੀ ਨਹੀਂ ਖੇਡ ਸਕਦਾ, ਘੋੜਸਵਾਰੀ ਨਹੀਂ ਸੀ ਕਰ ਸਕਦਾ, ਸ਼ਿਕਾਰ ਨਹੀਂ ਸੀ ਖੇਡ ਸਕਦਾ, ਉਸ ਸਮੇਂ ਸਾਨੂੰ ਗੁਰੂਆਂ ਗੁਰੂ ਸਾਹਿਬਾਨਾਂ ਨੇ ਇਹ ਗੱਤਕੇ ਦੇ ਜੌਹਰ ਸਿਖਾਏ ਤਾਂ ਕਿ ਸਿੱਖ ਸਰੀਰਕ ਤੌਰ 'ਤੇ ਰਿਸ਼ਟ ਪੁਸ਼ਟ ਰਹੇ ਔਰ ਆਪਣੀ ਰੱਖਿਆ ਕਰ ਸਕੇ। ਸੋ ਗੱਤਕਾ ਦਿਹਾੜਾ ਸਾਡੇ ਲਈ ਬਹੁਤ ਜ਼ਰੂਰੀ ਸੀਗਾ, ਕਿਉਂਕਿ ਇੰਡੀਅਨ ਸਟੇਟ ਸਾਡੇ 'ਤੇ ਜਿਹੜਾ ਯੋਗਾ ਦਿਵਸ ਥੋਪਣਾ ਚਾਹੁੰਦੀ ਹੈ। ਹਿੰਦੂ ਵੀਰਾਂ ਦਾ ਯੋਗਾ ਦਿਵਸ ਮਨਾਉਣ, ਜੋ ਮਰਜ਼ੀ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਬਹੁਤ ਵਧੀਆ ਗੱਲ ਹੈ। ਪਰ ਜਿਹੜਾ ਇਹ ਸਾਡੇ ਸਕੂਲਾਂ 'ਚ ਇੱਥੇ ਪੰਜਾਬ 'ਚ ਥੋਪਿਆ ਜਾ ਰਿਹਾ ਹੈ ਵੀ ਯੋਗਾ ਦਿਵਸ ਮਨਾਓ, ਬਿਲਕੁਲ ਨਹੀਂ। ਸਿੱਖਾਂ ਦਾ ਜਿਹੜਾ ਹੈਗਾ ਗੱਤਕਾ ਦਿਹਾੜਾ ਹੈ, ਅਸੀਂ ਆਪਣੇ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਲਈ, ਜਿਵੇਂ ਇਹ ਕੁੜੀਆਂ ਨੇ ਗੱਤਕਾ ਖੇਡਿਆ, ਇਹਨਾਂ ਨੂੰ ਆਪਣੀ ਰੱਖਿਆ ਸਵੈ ਰੱਖਿਆ ਲਈ, ਮੁੰਡਿਆਂ ਨੂੰ ਆਪਣੀ ਸਵੈ ਰੱਖਿਆ ਲਈ ਗੱਤਕਾ ਦਿਹਾੜਾ ਮਨਾਇਆ ਜਾ ਰਿਹਾ ਹੈ। ਅਸੀਂ ਗੱਤਕਾ ਦਿਹਾੜਾ ਹੀ ਮਨਾਵਾਂਗੇ, ਯੋਗਾ ਦਿਵਸ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ।